ਹਾਂਜੀ ਦੋਸਤੋ, ਆਪਾਂ ਲਾਸਟ ਵੀਡੀਓ ਦੇ ਵਿੱਚ ਆਪਾਂ ਧਨੀ ਰਾਮ ਚਾਤ੍ਰਿਕ ਦੀ ਪਹਿਲੀ ਕਵਿਤਾ ਰਾਧਾ ਸੰਦੇਸ਼ ਦੀ ਗੱਲ ਕੀਤੀ ਸੀ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਨੈਕਸਟ ਸਾਡੀ ਪੋਇਮ ਜਿਹੜੀ ਸੀ ਏਕੇ ਦੀ ਬਰਕਤ, ਉਹਦਾ ਵਿਸ਼ਾ ਵਸਤੂ, ਥੀਮ ਤੇ ਸਾਰ ਦੀ ਗੱਲ ਕਰਾਂਗੇ, ਨਾਲ ਉਹਦਾ ਕੇਂਦਰੀ ਭਾਵ ਵੀ ਕਰਾਂਗੇ। ਮੈਂ ਦੁਬਾਰਾ ਦੱਸਦਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਬੁੱਕ ਲੱਗੀ ਆ, ਬਾਕੀ ਯੂਨੀਵਰਸਿਟੀਆਂ ਨੂੰ ਵੀ ਲੱਗੀ ਹੋ ਸਕਦੀ ਹੈ, ਸਾਰਿਆਂ ਲਈ ਸੇਮ ਆ, ਜ਼ਰੂਰ ਸਮਝਣ ਦੀ ਕੋਸ਼ਿਸ਼ ਕਰਿਓ, ਠੀਕ ਹੈ। ਏਕੇ 'ਚ ਬਰਕਤ ਕਵਿਤਾਵਾਂ ਦਾ ਸਾਰ, ਕਵਿਤਾ ਦਾ ਸਾਰ ਜਾਂ ਫਿਰ ਵਿਸ਼ਾ ਵਸਤੂ ਜਾਂ ਥੀਮ, ਕੁਛ ਵੀ ਆ ਸਕਦਾ ਵਾ, ਲਿਖਣਾ ਇਹੀ ਆ। ਤਾਂ ਸ਼ੁਰੂ ਕਰਦੇ ਆ ਬਿਨਾਂ ਕਿਸੇ ਦੇਰ ਤੋਂ। ਏਕੇ ਦੀ ਬਰਕਤ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਰਚਨਾ ਹੈ। ਇਹ ਕਵਿਤਾ ਕਵੀ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਲਿਖੀ ਸੀ, ਜਦੋਂ ਅੰਗਰੇਜ਼ਾਂ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਅਨੁਸਾਰ ਭਾਰਤ ਦੇ ਲੋਕ ਵੱਖ-ਵੱਖ ਧਰਮਾਂ, ਹਿੰਦੂ, ਸਿੱਖ ਅਤੇ ਮੁਸਲਮਾਨ ਨੂੰ ਲੈ ਕੇ ਆਪਸ ਵਿੱਚ ਪਾਟੇ ਹੋਏ ਸਨ। ਕਵੀ ਭਾਰਤ ਵਾਸੀਆਂ ਨੂੰ ਇਹ ਫਿਰਕੂ ਵਿਤਕਰੇ ਦੇ ਲੜਾਈ ਝਗੜੇ ਨੂੰ ਛੱਡ ਕੇ ਏਕਤਾ 'ਚ ਰਹਿਣ ਦਾ ਹੋਕਾ ਦਿੰਦਾ ਹੈ। ਇਹ ਕਵਿਤਾ ਜਿਹੜੀ ਹੈ ਏਕਤਾ 'ਚ ਬਲ, ਸਾਨੂੰ ਪਤਾ ਲੱਗ ਰਿਹਾ ਕਿ ਜਿਹੜੀ ਏਕਤਾ ਦੇ ਵਿੱਚ ਬਲ ਮਤਲਬ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਲਿਖੀ ਗਈ ਕਵਿਤਾ ਵਾ। ਕਦੋਂ ਦੀ ਹੈ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਹੈ, ਜਦੋਂ ਅੰਗਰੇਜ਼ਾਂ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਚੱਲਦੀ ਸੀ, ਠੀਕ ਹੈ। ਪਹਿਲਾ ਪੈਰਾਗ੍ਰਾਫ 'ਚ ਸਾਨੂੰ ਕਲੀਅਰ ਹੋ ਗਿਆ ਕਿ ਧਨੀ ਰਾਮ ਚਾਤ੍ਰਿਕ ਨੇ ਇਹ ਕਵਿਤਾ ਲਿਖੀ ਕਾਹਤੋਂ ਆ। ਪਹਿਲਾ ਥੀਮ ਜਾਂ ਵਿਸ਼ਾ ਵਸਤੂ ਦੇ ਵਿੱਚ ਜਾਂ ਸਾਰ ਦੇ ਵਿੱਚ ਇਹ ਚੀਜ਼ ਕਲੀਅਰ ਕਰਨੀ ਜ਼ਰੂਰੀ ਹੈ। ਐਗਜ਼ਾਮੀਨਰ ਨੇ ਇਹ ਚੀਜ਼ ਤੁਹਾਡੀ ਦੇਖਣੀ ਹੈ। ਜੇ ਤੁਹਾਨੂੰ ਪਤਾ ਹੀ ਨਹੀਂ ਕਿ ਕਵਿਤਾ ਕਿਸ ਬਾਰੇ ਆ, ਕਿਸ ਨੇ ਲਿਖੀ ਆ ਤੇ ਕਿਸ ਤਰੀਕੇ ਦੇ ਵਿੱਚ ਵਿੱਚ ਉਹ ਲਿਖੀ ਗਈ ਆ, ਤਾਂ ਐਗਜ਼ਾਮੀਨਰ ਨੂੰ ਲੱਗਣਾ ਕਿ ਤੁਹਾਨੂੰ ਕੁਝ ਨਹੀਂ ਪਤਾ। ਤਾਂ ਇਸ ਕਰਕੇ ਇਹ ਤਿੰਨ ਚੀਜ਼ਾਂ ਦਾ ਧਿਆਨ ਹਮੇਸ਼ਾ ਤੁਸੀਂ ਰੱਖਾ, ਕਵਿਤਾ ਕਿਹੜੀ ਹੈ, ਠੀਕ ਹੈ, ਕਵੀ ਕਿਹੜਾ ਵਾ, ਠੀਕ ਹੈ, ਇਹ ਜ਼ਰੂਰ ਧਿਆਨ ਰੱਖਣਾ। ਅੱਗੇ ਆ ਗਿਆ, ਕਵੀ ਭਾਰਤ ਵਾਸੀਆਂ ਨੂੰ ਉੱਚੀ ਸ਼ਾਨ ਵਾਲੇ, ਦੁਨੀਆ ਨੂੰ ਜਾਗਰਤ ਦੇਣ ਵਾਲੇ, ਵੇਦਕ ਫਿਲਾਸਫੀ ਤੇ ਗੀਤਾ ਨਾਲ ਦੁਨੀਆ ਨੂੰ ਧਰਮ ਕਰਮ ਸਮਝਣ ਵਾਲੇ, ਰਾਮ ਤੇ ਕ੍ਰਿਸ਼ਨ ਰੂਪ ਨੂੰ ਚੰਦ ਸੂਰਜ ਨੂੰ ਚਾੜ੍ਹ ਕੇ ਭਾਰਤ ਵਰਸ਼ ਦੇ ਅਰਸ਼ ਨੂੰ ਚਮਕਾਉਣ ਵਾਲੇ, ਦੁਨੀਆ ਨੂੰ ਅਕਲ, ਇਲਮ, ਬਹਾਦਰੀ, ਮਾਲਦਾਰੀ, ਨੇਕੀ, ਪ੍ਰੇਮ ਦਾ ਸਬਕ ਦੇਣ ਵਾਲੇ ਕਹਿ ਕੇ ਸੰਬੋਧਨ ਕਰਦਾ ਹੈ, ਠੀਕ ਹੈ। ਭਾਰਤ ਵਾਸੀਆਂ ਨੂੰ ਉਹ ਬਹੁਤ ਜ਼ਿਆਦਾ ਨਾਮਾਂ ਨਾਲ ਬੁਲਾਉਂਦਾ ਵਾ। ਕਿਹੜੇ ਕਿਹੜੇ ਨਾਮਾਂ ਨਾਲ ਬੁਲਾਉਂਦਾ ਤੁਸੀਂ ਆਪਾਂ ਉੱਤੇ ਪੜ੍ਹ ਲਏ, ਠੀਕ ਹੈ। ਉਹਨਾਂ ਨੇ ਆਪਸ ਵਿੱਚ ਵਿਤਕਰਿਆਂ ਦੀ ਕੰਧਾਂ ਉਸਾਰ ਕੇ ਆਪਣਾ ਸਾਰਾ ਕੰਮ ਖਰਾਬ ਕਰ ਲਿਆ। ਉਹ ਕਹਿੰਦਾ ਕਿ ਜਿਹੜੇ ਲੋਕ ਨੇ ਆਪ ਅੱਡ ਅੱਡ ਧਰਮਾਂ ਦੇ ਵਿੱਚ ਨੇ, ਉਹ ਸਾਰੇ ਅੱਡ ਅੱਡ ਧਰਮਾਂ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਨੇ ਆਪਸ ਵਿੱਚ ਜਿਹੜੀ ਆ ਲੜਾਈ ਝਗੜਾ ਕਰਕੇ ਉੱਚੇ ਉੱਚੇ ਕੰਧਾਂ ਖੜ੍ਹੀਆਂ ਕਰ ਲਈਆਂ, ਬਹੁਤ ਜ਼ਿਆਦਾ ਕੰਮ ਜਿਹੜਾ ਇੱਥੇ ਖਰਾਬ ਹੋ ਚੁੱਕਿਆ। ਉਹ ਪੁੱਛਦਾ ਹੈ ਕਿ ਉਹਨਾਂ ਨੂੰ ਨਹੀਂ ਕਿ ਉਹਨਾਂ ਨੂੰ ਨਹੀਂ ਪਤਾ ਕਿ ਏਕੇ ਵਰਗੀ ਕੋਈ ਚੀਜ਼ ਨਹੀਂ ਹੁੰਦੀ, ਉਹਨਾਂ ਨੂੰ ਪਤਾ ਹੀ ਨਹੀਂ ਕਿ ਏਕਾ ਕੀ ਹੁੰਦਾ, ਤਾਂ ਹੀ ਤਾਂ ਉਹ ਆਪਸ ਵਿੱਚ ਮਿਲੇ ਨਹੀਂ ਹੋਏ। ਜੇਕਰ ਉਹਨਾਂ ਇੱਕ ਮੁੱਠ ਹੋ ਕੇ ਆਪਣੀ ਤਾਕਤ ਨਾ ਦਿਖਾਈ ਤਾਂ ਉਹਨਾਂ ਨੂੰ ਦਰਗਾਹ ਵਿੱਚ ਕੋਈ ਵੀ ਢੋਈ ਨਹੀਂ ਮਿਲਣੀ। ਮਤਲਬ ਉਹ ਕਹਿੰਦੇ ਕਿ ਜੇ ਤੁਸੀਂ ਇੱਕ ਹੋ ਕੇ ਆਪਣੀ ਲੜਾਈ ਨਹੀਂ ਲੜੀ ਤਾਂ ਤੁਸੀਂ ਜਿਹੜਾ ਵਾ ਜਦੋਂ ਤੁਸੀਂ ਦਰਗਾਹ ਦੇ ਵਿੱਚ ਵਾਪਸ ਜਾਓਗੇ ਆਪਣੀ ਉਮਰ ਭੋਗ ਕੇ, ਤੁਹਾਨੂੰ ਢੋਈ ਨਹੀਂ ਮਿਲਣੀ, ਮਤਲਬ ਤੁਹਾਨੂੰ ਕੁਝ ਨਹੀਂ ਮਿਲਣਾ, ਨਾ ਤੁਹਾਨੂੰ ਜਿਹੜੀ ਆ ਤਾਰੀਫ ਮਿਲਣੀ ਆ, ਤੁਹਾਡੀ ਬੁਰਾਈ ਹੋਵੇਗੀ। ਅੱਜ ਉਹ ਦੁਨੀਆ ਦਾ ਕੀ ਸਵਾਰ ਕਰਦੇ ਹਨ ਜਦ ਉਹਨਾਂ ਨੇ ਆਪਣੇ ਹਿਰਦੇ ਹੀ ਸ਼ੁੱਧ ਨਹੀਂ ਕੀਤੇ। ਕਹਿੰਦੇ ਕਿ ਤੁਸੀਂ ਦੁਨੀਆ ਦਾ ਕੋਈ ਭਲਾ ਨਹੀਂ ਕਰ ਸਕਦੇ ਜੇ ਤੁਸੀਂ ਆਪਣਾ ਜਿਹੜਾ ਹਿਰਦਾ ਉਸ ਨੂੰ ਸ਼ੁੱਧ ਨਹੀਂ ਕੀਤਾ, ਉਸ ਨੂੰ ਲੋਕਾਂ ਦੇ ਲਈ ਵਧੀਆ ਨਹੀਂ ਸਮਝਿਆ, ਦੂਜੇ ਧਰਮ ਨੂੰ ਤੁਸੀਂ ਮਾੜਾ ਸਮਝ ਰਹੇ ਹੋ। ਜੇਕਰ ਉਹ ਆਪ ਹੀ ਪਿਆਰ ਨਾਲ ਰਹਿੰਦੇ ਤਾਂ ਦੂਜਿਆਂ ਨੂੰ ਕੀ ਪਿਆਰ ਕਰਨਗੇ? ਉਹ ਆਪ ਨਹੀਂ ਪਿਆਰ ਨਾਲ ਰਹਿੰਦੇ, ਦੂਜਿਆਂ ਨਾਲ ਕਿਵੇਂ ਪਿਆਰ ਵਿੱਚ ਰਹਿ ਸਕਦੇ? ਇਹ ਲੋਕਾਂ ਦੀ ਗੱਲ ਕੀਤੀ ਗਈ ਹੈ। ਅਲੱਗ-ਅਲੱਗ ਧਰਮਾਂ ਦੇ ਲੋਕ ਆਪਸ ਵਿੱਚ ਅੰਗਰੇਜ਼ਾਂ ਨੇ ਲੜਾਏ ਸੀ ਇੱਕ ਦੂਜਿਆਂ ਨੂੰ, ਤਾਂ ਜੋ ਇਕੱਠੇ ਹੋ ਕੇ ਸਾਡੇ ਖਿਲਾਫ, ਯਾਨੀ ਕਿ ਅੰਗਰੇਜ਼ਾਂ ਦੇ ਖਿਲਾਫ ਜਿਹੜੇ ਆ ਨਹੀਂ ਲੜ ਸਕਣ। ਦੇਖੋ, ਮੈਂ ਪੂਰਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਮਝਾਉਣ। ਦੇਖੋ, ਆਪਾਂ ਐਜ਼ it is book ਜਾਂ ਗਾਈਡ ਵਾਲਾ ਨਹੀਂ ਲਿਖ ਸਕਦੇ, ਕਿਉਂਕਿ ਤੁਸੀਂ ਹੁਣ ਵੱਡੀ ਕਲਾਸ ਦੇ ਵਿੱਚੋਂ ਤੁਹਾਨੂੰ ਆਪਣੀ ਲੈਂਗੁਏਜਸ ਯੂਜ਼ ਕਰਨੀ ਆਉਣੀ ਚਾਹੀਦੀ ਹੈ। ਤਾਂ ਕਰਕੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੋ ਮੈਂ ਸਮਝਾ ਰਿਹਾ, ਜੋ ਬੁੱਕ ਵਿੱਚ ਲਿਖਿਆ, ਉਸ ਨੂੰ ਮਿਲਾ ਕੇ ਇੱਕ ਪੈਰਾਗ੍ਰਾਫ ਰੈਡੀ ਕਰ ਲਓ, ਉਸ ਨੂੰ ਤੁਸੀਂ ਆਪਣੇ ਐਗਜ਼ਾਮ ਦੇ ਵਿੱਚ ਲਿਖਣਾ, ਠੀਕ ਹੈ। ਉਹਨਾਂ ਨੂੰ ਨਹੀਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦਾ ਦੇਸ਼, ਵੇਸ, ਰੂਪ, ਰੰਗ, ਉਦੇਸ਼ ਤੇ ਫਲਸਫਾ, ਤਹਿਜੀਬ, ਬਹੂ ਬੇਟੀਆਂ, ਜੰਮਣ ਮਰਨ, ਵਿਆਹ ਢੰਗ, ਨੰਗ ਮਜ਼ਹੂਬ ਸਭ ਸਾਂਝੇ ਹਨ। ਉਹ ਕਹਿੰਦੇ ਕਿ ਸਾਰਾ ਕੁਝ ਸਾਂਝਾ ਤੁਹਾਡਾ, ਠੀਕ ਹੈ। ਸਾਰਿਆਂ ਦੀ ਬਹੂ ਬੇਟੀਆਂ, ਪਰਿਵਾਰ, ਜੰਮਣ ਮਰਨ, ਵਿਆਹ ਢੰਗ, ਹੋਰ ਸਾਰੀਆਂ ਚੀਜ਼ਾਂ ਨਹੀਂ, ਸਾਰਿਆਂ ਦੀਆਂ ਸਾਂਝਾਂ ਨੇ, ਹਰ ਇੱਕ ਧਰਮ ਦੀਆਂ ਇੱਕੋ ਨੇ। ਇਹਨਾਂ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ। ਜੇਕਰ ਉਹ ਰਲ ਕੇ ਬੈਠਣਗੇ ਤਾਂ ਉਹ ਆਪ ਵੀ ਸੁਖੀ ਰਹਿਣਗੇ ਤੇ ਹੋਰਾਂ ਨੂੰ ਵੀ ਸੁਖੀ ਰੱਖਣਗੇ। ਉਹਨਾਂ ਨੂੰ ਇੱਕ ਦੂਜੇ ਨੂੰ ਭਲਾ ਬੁਰਾ ਕਹਿ ਕੇ ਨੋਹਾਂ ਪਾਸੋਂ ਮਾਸ ਤੋੜਨ ਦਾ ਯਤਨ ਨਹੀਂ ਕਰਨਾ ਚਾਹੀਦਾ। ਨੋਹਾਂ ਮਤਲਬ ਆਪਣੇ ਨੋਹਾਂ ਦੇ ਵਿੱਚੋਂ ਮਾਸ ਤੋੜਨ ਦਾ ਯਤਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਆਪਸ ਵਿੱਚ ਮਿਲ ਕੇ ਰਹਿਣਾ ਚਾਹੀਦਾ ਵਾ। ਇਹ ਜਿਹੜਾ ਕਵੀ ਆ ਇੱਥੇ ਕਹਿ ਰਿਹਾ ਵਾ, ਕਿਹਨਾਂ ਨੂੰ ਕਹਿ ਰਿਹਾ ਵਾ? ਇਹ ਲੋਕਾਂ ਨੂੰ ਕਹਿ ਰਿਹਾ ਵਾ। ਕਿਹੜੇ ਲੋਕਾਂ ਨੂੰ ਕਹਿ ਰਿਹਾ ਵਾ? ਇਹ ਕਹਿ ਰਿਹਾ ਵਾ ਪੰਜਾਬ ਭਾਰਤ ਦੇ ਲੋਕਾਂ ਨੂੰ ਕਿ ਰਲ ਕੇ ਰਹਿਣ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਏਕਤਾ ਦੇ ਵਿੱਚ ਕਰਾਮਾਤੀ ਸ਼ਕਤੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਇੱਕ ਝੰਡੇ ਹੇਠ ਇਕੱਠੇ ਹੋ ਕੇ ਫੁੱਟ ਨੂੰ ਜੜੋਂ ਪੁੱਟ ਦੇਣਾ ਚਾਹੀਦਾ ਹੈ, ਠੀਕ ਹੈ। ਸਾਰਾ ਜ਼ੋਰ ਲਾ ਕੇ ਹਿੰਦੁਸਤਾਨ ਦੇ ਗੁਲਾਮੀ ਦੇ ਜਨਮ ਬੀੜੀਆਂ ਨੂੰ ਕੱਟ ਸਕਣਗੇ। ਜੇਕਰ ਉਹ ਸਾਰਾ ਜ਼ੋਰ ਇਕੱਠੇ ਮਿਲ ਕੇ ਲਾਉਣਗੇ ਤਾਂ ਗੁਲਾਮੀ ਜੜੀਆਂ ਨੂੰ ਜੜ੍ਹਾਂ ਨੂੰ ਪੁੱਟ ਸਕਣਗੇ। ਇਹ ਜਾਗਰੂਕ ਕਰਨ ਵਾਸਤੇ ਇੱਕ ਕਵਿਤਾ ਨਹੀਂ, ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਅਲੱਗ-ਅਲੱਗ ਲੇਖਕਾਂ ਦੇ ਦੁਆਰਾ, ਕਵੀਆਂ ਦੇ ਦੁਆਰਾ, ਠੀਕ ਹੈ, ਜਿਹੜੇ ਨਿਬੰਧ ਲਿਖੇ ਜਾਂਦੇ ਨੇ, ਨਿਬੰਧਕਾਰ ਦੁਆਰਾ ਲਿਖੇ ਜਾਂਦੇ ਨੇ ਅਲੱਗ ਤੋਂ ਲੋਕਾਂ ਵਿੱਚ ਜਿਹੜੀ ਆ ਉਹ ਜਾਗਰੂਕਤਾ ਪੈਦਾ ਹੋ ਸਕੇ, ਅਤੇ ਇਹ ਉਹਨਾਂ ਵਿੱਚੋਂ ਹੀ ਇੱਕ ਕਵਿਤਾ ਸੀ। ਆਪਾਂ ਪੂਰਾ ਇਸ ਨੂੰ ਐਕਸਪਲੇਨ ਕੀਤਾ। ਜੇਕਰ ਅਸੀਂ ਇਹਦੀ ਕੇਂਦਰੀ ਭਾਵ ਦੀ ਗੱਲ ਕਰੀਏ ਤਾਂ ਏਕੇ ਦੀ ਬਰਕਤ ਦਾ ਕੇਂਦਰੀ ਭਾਵ ਕਿਹੜਾ ਵਾ, ਉਹਦੀ ਗੱਲ ਕਰੀਏ। ਉੱਚੀ ਸ਼ਾਨ ਵਾਲੇ, ਦੁਨੀਆ ਨੂੰ ਧਰਮ ਕਰਮ ਸਮਝਾਉਣ ਵਾਲੇ, ਅਕਲ, ਇਲਮ, ਬਹਾਦਰੀ, ਨੇਕੀ ਤੇ ਪ੍ਰੇਮ ਦਾ ਸਬਕ ਦੇਣ ਵਾਲੇ ਭਾਰਤੀਆਂ ਨੂੰ ਆਪਸ ਵਿੱਚ ਰਲ ਕੇ ਰਹਿਣਾ ਚਾਹੀਦਾ। ਆਪਾਂ ਉੱਪਰ ਪੜ੍ਹਿਆ ਸੀ ਨਾ ਵੀ ਲੇਖਕ ਜਿਹੜਾ ਅਲੱਗ-ਅਲੱਗ ਨਾਮਾਂ ਦੇ ਨਾਲ ਬੁਲਾਉਂਦਾ ਸੀਗਾ, ਤਾਂ ਇਹ ਉਹੀ ਕਿਹਾ ਗਿਆ ਕਿ ਏਕਤਾ ਦੇ ਵਿੱਚ ਬਰਕਤ। ਸਾਨੂੰ ਪਤਾ ਵੀ ਏਕਤਾ ਦੀ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਇਸ ਕਰਕੇ ਸਾਰਿਆਂ ਨੂੰ ਜਿਹੜਾ ਵਾ ਏਕਤਾ ਦੇ ਵਿੱਚ ਰਹਿਣਾ ਚਾਹੀਦਾ। ਇਹਦਾ ਸੰਦੇਸ਼ ਜਿਹੜਾ ਵਾ ਧਨੀ ਰਾਮ ਚਾਤ੍ਰਿਕ ਦਾ। ਇਹਦੇ ਵਿੱਚ ਤੁਸੀਂ ਇੱਕ ਲਾਈਨ ਐਡ ਔਨ ਇਹ ਕਰਨੀ ਹੈ ਕਿ ਏਕੇ ਦੀ ਬਰਕਤ ਕਵਿਤਾ ਜਿਹੜੀ ਆ ਉਹ ਸੁਰ ਸੰਵੇਦਨ ਪੁਸਤਕ ਦੇ ਵਿੱਚ ਜਾਂ ਕਿਤਾਬ ਦੇ ਵਿੱਚ ਧਨੀ ਰਾਮ ਚਾਤ੍ਰਿਕ ਦੁਆਰਾ ਲਿਖੀ ਗਈ ਕਵਿਤਾ ਏਕੇ ਦੀ ਬਰਕਤ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਇਹ ਚੀਜ਼ ਤੁਸੀਂ ਇੱਥੇ ਜਿਹੜੀ ਆ ਜ਼ਰੂਰ ਲਿਖਣੀ ਆ, ਜ਼ਰੂਰ ਧਿਆਨ ਰੱਖਿਓ ਇਸ ਚੀਜ਼ ਦਾ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਸ ਕਰਕੇ ਉਹਨਾਂ ਨੂੰ ਨੋਹਾਂ ਨਾਲੋਂ ਮਾਸ ਵੱਖ ਨਹੀਂ ਕਰਨਾ ਚਾਹੀਦਾ। ਜਿਹੜੇ ਆ ਨਿਕੰਮੇ ਕੰਮ ਨੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਵਿੱਚ ਆ ਕੇ ਆਪਣੀ ਕਰਾਮਾਤ ਸ਼ਕਤੀ ਦਿਖਾਉਣੀ ਚਾਹੀਦੀ ਹੈ। ਹਿੰਦੁਸਤਾਨ ਦੀਆਂ ਜਿਹੜੀਆਂ ਗੁਲਾਮੀ ਦੇ ਜੜ੍ਹਾਂ ਨੇ ਉਹ ਤਾਂ ਹੀ ਪੁੱਟ ਸਕਣਗੇ। ਜਿਹੜਾ ਲੇਖਕ ਇੱਥੇ ਇਹ ਸੰਬੋਧਨ ਕਰਨਾ ਚਾਹ ਰਿਹਾ ਵਾ, ਇਹ ਏਕੇ ਦੀ ਬਰਕਤ ਦਾ ਕੇਂਦਰੀ ਭਾਵ ਆ। ਪਹਿਲਾਂ ਆਪਾਂ ਸਾਰ ਥੀਮ ਕੀਤਾ। ਵੀਡੀਓ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਅਗਲੀ ਵੀਡੀਓ ਤੇ ਅਸੀਂ ਕਰਾਂਗੇ ਪੰਜਾਬੀ ਦਾ ਸੁਪਨਾ, ਠੀਕ ਹੈ, ਪੰਜਾਬੀ ਦਾ ਸੁਪਨਾ ਕਵਿਤਾ ਦਾ ਕੇਂਦਰੀ ਭਾਵ ਸਾਰ। ਵੀਡੀਓ ਨੂੰ Like ਕਰਿਓ, ਸ਼ੇਅਰ ਕਰਿਓ। ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ।